ਹੜ੍ਹਾਂ ਕਾਰਨ ਨੁਕਸਾਨੇ ਮਕਾਨਾਂ ਦਾ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ। ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਭਾਰੀ ਰੋਸ ਪਾਇਆ ਜਾ ਰਿਹਾ ਹੈ। ਮਕਾਨਾਂ ਦਾ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਪਿਛਲੇ ਸਾਲ ਸਰਹੱਦੀ ਪਿੰਡਾਂ ਵਿੱਚ ਹੜ੍ਹਾਂ ਕਾਰਨ ਮਕਾਨਾਂ ਦੇ ਹੋਏ ਨੁਕਸਾਨ ਤੋਂ ਬਾਅਦ ਸਰਕਾਰ ਵੱਲੋਂ ਮੁਆਵਜ਼ਾ ਜਾਰੀ ਕਰਨ ਦੀ ਗੱਲ ਕਹੀ ਗਈ ਸੀ। ਇਸ ਤੋਂ ਬਾਅਦ ਕਰੀਬ 8 ਮਹੀਨਿਆਂ ਤੋਂ ਵੀ ਵੱਧ ਸਮਾਂ ਬੀਤ ਜਾਣ ਤੇ ਪੀੜਤ ਪਰਿਵਾਰਾਂ ਨੇ ਉਹਨਾਂ ਦੇ ਮਕਾਨਾਂ ਦੇ ਹੋਏ ਨੁਕਸਾਨ ਦਾ ਕੋਈ ਮੁਆਵਜ਼ਾ ਨਹੀਂ ਮਿਲ ਸਕਿਆ, ਜਿਸ ਕਾਰਨ ਉਹਨਾਂ 'ਚ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹਾਂ ਕਾਰਨ ਨੁਕਸਾਨੇ ਮਕਾਨਾਂ ਦਾ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਸ ਕਾਰਨ ਇਹਨਾਂ ਲੋਕਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ।
ਮੁਆਵਜ਼ੇ ਦਾ ਤਾਂ ਅਸੀਂ ਵੀ ਲਿਸਟ ਵੇਖੀ ਸੀ ਤੇ ਜਿਹਦੇ 'ਚ ਸਾਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆਇਆ ਸੀ, ਨਾਮ ਆਏ ਸੀ ਪਿੰਡਾਂ ਦੇ, ਤੇ ਸਾਡਾ ਵੀ ਪਾਣੀ ਨਾਲ ਹੀ ਵੀ ਮਕਾਨ ਡਿੱਗਿਆ ਹੈ। ਤੇ ਸਾਡਾ ਤਾਂ ਅਫਸਰ ਆਏ ਸੀ ਮੌਕੇ ਤੇ, ਆ ਕੇ ਵੇਖ ਗਿਆ ਸੀ ਤੇ ਕਹਿੰਦੇ ਵੀ ਤੁਹਾਡਾ ਮੁਆਵਜ਼ਾ ਆਵੇਗਾ, ਇਹ ਤੁਹਾਡਾ ਤਾਂ ਵੀ ਡਿੱਗਾ ਹੀ ਹੈ ਪਾਣੀ ਨਾਲ। ਸਾਡੇ ਤਾਂ 5-5 ਫੁੱਟ ਵਿੱਚ ਪਾਣੀ ਵੀ ਰਿਹਾ ਜੀ, ਤੇ ਇੰਨੇ ਕੁ ਹਾਲਾਤ ਮਾੜੇ ਹੋ ਗਏ ਸੀ ਬਹੁਤ ਜ਼ਿਆਦੇ। ਤੇ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਨਹੀਂ ਗਿਆ, ਉਹਨਾਂ ਨੇ ਚੋਰੀ ਚੋਰੀ ਆਧਾਰ ਕਾਰਡ ਦੇ ਕੇ, ਐਪਲੀਕੇਸ਼ਨਾਂ ਦੇ ਕੇ, ਤੇ ਸ਼ਾਇਦ ਉਹਨਾਂ ਦਾ ਸਰਵਾ ਹੋਇਆ ਜਾਂ ਨਹੀਂ ਸਰਵਾ ਹੋਇਆ, ਤੇ ਉਹਨਾਂ ਦਾ ਲਿਸਟ ਵਿੱਚ ਨਾਂ ਬੋਲਦਾ ਪਿਆ। ਉਹ ਸਾਡੇ ਘਰਾਂ ਤੋਂ ਉੱਤੋਂ ਪਾਣੀ ਥੋੜਾ ਟੱਪ ਗਿਆ, ਸਾਡੇ ਘਰੋਂ ਪਾਣੀ ਹੋ ਕੇ ਅੱਗੇ ਜਾਵੇ ਆ ਨਾ। ਹੁਣ ਮੇਰੇ ਘਰ ਤੋਂ ਅਗਲੇ ਪਾਸੇ ਘਰ ਜਿਨ੍ਹਾਂ ਦੇ ਹੈਗੇ ਨੇ, ਉਹਨਾਂ ਦੇ 1-1 ਲੱਖ 20-20 ਹਜ਼ਾਰ ਰੁਪਇਆ ਆਇਆ ਪਿਆ ਹੈ। ਤੇ ਸਾਡਾ ਜਿਨ੍ਹਾਂ ਦੇ ਘਰੇ ਪਾਣੀ ਰਿਹਾ ਹੈ 3 ਮਹੀਨੇ, ਉਹਨਾਂ ਦਾ ਨਾਂ ਹੀ ਲਿਸਟ 'ਚ ਨਹੀਂ ਆਇਆ। ਤੇ ਅਸੀਂ ਤਾਂ ਇਹੀ ਸਰਕਾਰ ਨੂੰ ਮੰਗ ਕਰ ਰਹੇ ਹਾਂ ਵੀ ਸਾਡਾ ਵੀ ਸਰਵਾ ਕੀਤਾ ਜਾਵੇ ਜਾਂ ਸਾਨੂੰ ਦੱਸਿਆ ਜਾਵੇ ਵੀ ਸਾਡਾ ਕਿਸ ਤਰ੍ਹਾਂ ਮਕਾਨ ਆ ਸਕਦਾ ਹੈ। ਜੀ ਮੁਲਾਜ਼ਮ ਆਏ ਸੀ, ਸਰਕਾਰੀ ਮੁਲਾਜ਼ਮ ਆਏ ਸੀ ਤੇ ਸਾਡੀ ਲਿਸਟ 'ਚ ਨਾਂ ਹੀ ਨਹੀਂ ਸਾਡਾ ਆਇਆ। ਉਹ ਕਹਿ ਤੇ ਗਏ ਸੀ ਵੀ ਤੁਹਾਡਾ ਤਾਂ ਸ਼ੋਰ ਡਿੱਗਾ ਹੋਵੇਗਾ ਪੱਕਾ, ਤੁਹਾਨੂੰ ਤਾਂ ਮਿਲੇ ਹੀ ਮਿਲੇਗਾ, ਤੁਹਾਡਾ ਤਾਂ ਮਕਾਨ ਕੱਚਾ ਡਿੱਗ ਹੀ ਪਿਆ, ਤੁਹਾਨੂੰ ਤਾਂ ਮਿਲੇਗਾ। ਤੇ ਮੈਂ ਤਾਂ ਉਸ ਉਡੀਕ ਵਿੱਚ ਮੈਂ ਤਾਂ ਮਕਾਨ ਬਣਾਇਆ ਵੀ ਨਹੀਂ ਵੀ ਸ਼ਾਇਦ ਬਾਅਦ ਚ ਸਰਵਾ ਕਰਨ ਆਣ ਤੇ ਅਸੀਂ ਬਣਾ ਲਈਏ ਮਾੜਾ ਮੋਟਾ ਕੋਈ ਸਿਰ ਕੱਜਣ ਜੋਗੀ, ਤੇ ਕਹਿਣ ਤੁਹਾਡਾ ਤਾਂ ਡਿੱਗਿਆ ਹੀ ਨਹੀਂ। ਸਾਡਾ ਤਾਂ ਅਜੇ ਵੀ ਸਬੂਤ ਉਵੇਂ ਹੀ ਖੜਾ ਕੋਲ, ਤੁਹਾਡੇ ਸਾਹਮਣੇ ਖੜਾ ਹੈ। ਸਾਡੇ ਹੋਰ ਮਕਾਨਾਂ ਨੂੰ ਵੀ ਦਰਾੜਾਂ ਬੜੀਆਂ ਪਈਆਂ ਨੇ ਜੀ, ਤੁਹਾਨੂੰ ਉਹ ਵੀ ਵਿਖਾਣੇ। ਘੱਟੋ ਘੱਟ ਸਾਡੇ ਚਾਰ ਪੰਜ ਮਕਾਨ ਸਾਡੇ ਹੈਗੇ ਨੇ ਜੀ, ਤੇ ਜਿਨ੍ਹਾਂ ਸਾਡਾ ਵੀ ਕਿਸੇ ਦਾ ਨਾਮ ਹੀ ਨਹੀਂ ਬੋਲਿਆ ਜੀ। ਐਸੇ ਜੀ ਦੋ ਨੰਬਰ 'ਚ ਜਿਵੇਂ ਜਿਨ੍ਹਾਂ ਐਪਲੀਕੇਸ਼ਨ ਲਿਖ ਕੇ ਦੇ ਦਿੱਤੀ, ਸਰਪੰਚਾਂ ਨੂੰ ਆਧਾਰ ਕਾਰਡ ਲਿਖਾ ਦਿੱਤੇ, ਕੋਈ ਨਿੱਜੀ ਹੈਗੇ ਸੀ ਜਾਂ ਕਿਵੇਂ ਸੀ। ਚਲੋ ਆਪਾਂ ਉਸ ਮੁੱਦੇ ਤੇ ਨਹੀਂ ਜਾਂਦੇ, ਚਲੋ ਉਹਨਾਂ ਦੀ ਕਿਸਮਤ ਹੈਗੀ, ਇਹਨਾਂ ਨੂੰ ਮਿਲੇ ਚਾਹੇ ਨਾ ਮਿਲੇ, ਪਰ ਸਾਡਾ ਤਾਂ ਪੱਕਾ ਹੀ ਡਿੱਗਾ ਜੀ, ਸਾਡਾ ਤਾਂ ਮਕਾਨ ਡਿੱਗਿਆ ਹੈ, ਪਰ ਸਾਨੂੰ ਤਾਂ ਮਿਲਣਾ ਚਾਹੀਦਾ ਨਾ। ਜਿਹੜੇ ਜੀ ਫੋਟੋ ਕਰਕੇ ਲੈ ਗਏ ਸੀ, ਉਹ ਵੀ ਦੁਬਾਰੇ ਨਹੀਂ, ਸਰਵਾ ਕਰਨ ਵੀ ਦੁਬਾਰੇ ਨਹੀਂ ਆਏ ਵੀ ਤੁਹਾਨੂੰ ਦੇਣਾ ਜਾਂ ਨਹੀਂ ਦੇਣਾ। ਸਾਨੂੰ ਤਾਂ ਜੀ ਪਤਾ ਨਹੀਂ, ਸਾਨੂੰ ਤਾਂ ਹੁਣ ਪਤਾ ਲੱਗਿਆ ਹੈ। ਅੱਜ ਤਾਂ ਜੀ ਲਿਸਟ ਵੇਖੀ, ਸਾਨੂੰ ਪਤਾ ਲੱਗਿਆ ਹੈ ਵੀ ਸਾਡਾ ਨਾਮ ਹੀ ਵਿੱਚ ਨਹੀਂ ਆਇਆ। ਅੱਜ 6 ਮਹੀਨੇ ਇਸ ਗੱਲ ਨੂੰ ਹੋਣ ਨੂੰ ਚੱਲੇ ਨੇ ਜੀ। ਮੰਗ ਜੀ ਸਾਡੀ ਇਹ ਸਰਕਾਰ ਨੂੰ ਮੰਗ ਹੈਗੀ ਵੀ ਜਿਹੜਾ ਬਣਦਾ ਸਾਨੂੰ ਦਿੱਤਾ ਜਾਵੇ ਜੀ, ਹੋਰ ਤਾਂ ਸਾਡੀ ਜੀ ਕੋਈ ਮੰਗ ਹੀ ਨਹੀਂ ਹੈਗੀ। ਸਾਡਾ ਮਕਾਨ ਡਿੱਗਾ, ਨਾਲੇ ਪ੍ਰੂਫ ਹਾਲੇ ਖੜਾ ਹੈ ਜਿਸ ਤੇ ਬਣਾਇਆ ਵੀ ਨਹੀਂ।
ਇਹ ਤਾਂ ਜੀ ਸਰਕਾਰ ਨੂੰ ਇਸ ਤੇ ਜ਼ਿੰਮੇਵਾਰ ਠਹਿਰਾਵਾਂਗੇ ਵੀ ਇੰਨਾ ਕੋਈ ਸਾਡਾ ਪੂਰਾ ਮਕਾਨ ਤੁਸੀਂ ਆਪ ਵੇਖਦੇ ਪਏ ਨੇ ਵੀ ਪੂਰਾ ਤਬਾਹ ਹੀ ਹੋ ਗਿਆ, ਤੇ ਨਾਲ ਬਰਾਂਡੇ ਦੀ ਵੀ ਦਿਸ਼ਾ ਉਹਦੇ ਨਾਲ ਨਾਲ ਹੀ ਖਰਾਬ ਹੋ ਗਈ, ਤੇ ਬਾਹਰਲੇ ਮੰਨ ਲਓ ਵੀ ਸਾਰੇ ਪਿੱਲਰ ਜਿਹੜੇ ਇਹਨੇ ਦਿੱਤੇ ਸੀ ਉਹ ਵੀ ਬਹਿ ਗਏ, ਤੇ ਦੂਜੇ ਤਾਂ ਮੰਨ ਲਓ ਨਾਲ ਦੇ ਕਮਰਿਆਂ ਨੂੰ ਵੀ ਦਰੇੜਾਂ ਆ ਗਈਆਂ, ਕਿਉਂਕਿ ਪਾਣੀ ਬਿਲਕੁਲ 4 ਫੁੱਟ ਨਾਲ ਲੱਗਿਆ ਰਿਹਾ। ਤੇ ਇਹ ਜਿਹੜਾ ਤੁਸੀਂ ਵੇਖਦੇ ਪਏ ਨੇ, ਇਹਦੇ ਵਿੱਚ ਵੀ ਪਾਣੀ ਤੁਸੀਂ ਆਪ ਦੇ ਵੇਖਦੇ ਪਏ ਜੇ ਵੀ 3 ਫੁੱਟ ਪਾਣੀ ਇਹਦੇ ਵਿੱਚ ਵੀ ਰਿਹਾ ਕਮਰੇ ਦੇ।
ਤੇ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅੱਗੇ ਆ ਗਏ ਨੇ ਪਿੰਡ ਦੇ ਵਿੱਚ, ਸਾਡੇ ਤੋਂ ਅੱਗੇ ਜਿਹੜੇ ਘਰ ਹੈਗੇ ਨੇ, ਸਾਡਾ ਨਾਮ ਨਹੀਂ ਆਇਆ।
ਤੇ ਤੁਹਾਡਾ ਕੋਈ ਆਇਆ ਨਹੀਂ ਮੌਕਾ ਦੇਖਣ ਕੋਈ?
ਮੌਕਾ ਦੇਖਣ ਆਏ ਸੀ, ਇਹ ਪ੍ਰਸ਼ਾਸਨ ਵਾਲੇ ਪਟਵਾਰੀ ਵੱਲੋਂ ਭੇਜੇ ਗਏ ਸੀ ਤੇ ਉਹ ਲਿਖ ਕੇ ਲੈ ਗਏ ਨੇ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਇੱਕ ਕਮਰਾ ਹੋਰ ਮੰਨ ਲਓ ਖਰਾਬ ਹੋਇਆ, ਕਹਿੰਦੇ ਉਹ ਨਹੀਂ ਅਸੀਂ ਲੈਣਾ, ਉਹ ਤੁਹਾਡਾ ਪਸ਼ੂਆਂ ਦਾ ਹੈ। ਤੇ ਆਹ ਜਿਹੜਾ ਤੁਹਾਡੇ ਰਿਹਾਇਸ਼ ਵਾਲੇ ਹੈਗੇ ਨੇ, ਇਹ ਅਸੀਂ ਲੈਣੇ ਨੇ। ਤੇ ਸਾਡੇ ਕੋਲ ਸਾਰਾ ਕੁਝ ਉਹ ਲੈ ਕੇ ਵੀ ਗਏ ਨੇ, ਸਾਰਾ ਇਹਦਾ ਮਤਲਬ ਜਿੰਨਾ ਵੀ ਇਹ ਖਰਾਬ ਹੋਇਆ ਹੈ, ਕਹਿੰਦੇ ਤੁਹਾਨੂੰ ਦਿਆਂਗੇ। ਤੇ ਜਿੱਥੇ ਤੱਕ ਪਾਣੀ ਪਹੁੰਚੇ ਹੀ ਨਹੀਂ, ਉੱਥੋਂ ਤੱਕ ਲੋਕਾਂ ਦੇ ਆ ਗਏ ਤੇ ਸਾਨੂੰ ਨਹੀਂ ਆਇਆ, ਸਾਡਾ ਲਿਸਟ 'ਚ ਬਾਹਰ ਕੱਢਤਾ ਨਾ। ਨੁਕਸਾਨ ਤਾਂ ਜੀ ਵੇਖੋ ਜੀ, ਸਾਰਾ ਪੂਰਾ ਹੀ ਮਕਾਨ ਤਾਂ ਹੁਣ ਖਤਮ ਹੀ, ਇਹਦੇ 'ਚ ਖਤਰੇ ਵਾਲੀ ਗੱਲ ਹੈ। ਇਹਦੇ ਵਿੱਚ ਹੁਣ ਤੁਸੀਂ ਵੇਖ ਲਓ, ਕੁਝ ਨਹੀਂ, ਅਸੀਂ ਕੋਈ ਰਿਹਾਇਸ਼ ਨਹੀਂ ਸਾਡਾ, ਕੁਝ ਨਹੀਂ। ਸਾਰਾ ਜਿਹੜਾ ਸਮਾਨ ਸਾਡਾ ਹੈਗਾ, ਉਹ ਵੀ ਅਸੀਂ ਬਾਹਰ ਕੱਢ ਲਿਆ। ਪੈਸਿਆਂ ਦੀ ਤਾਂ ਮੰਗ ਕਰੀਏ ਤਾਂ ਹੁਣ ਅੱਜ ਮਕਾਨ ਤੁਸੀਂ, ਕੱਲਾ ਮਕਾਨ ਹੀ 1.5 ਲੱਖ ਤੋਂ ਘੱਟ ਨਹੀਂ ਬਣਦਾ ਤੇ ਵਿੱਚ ਬਰਾਂਡਾ ਵੀ ਗਿਆ। ਸਾਡਾ ਤਾਂ ਨੁਕਸਾਨ ਤਾਂ ਲਗਭਗ 2 ਲੱਖ ਦੇ ਨੇੜੇ ਹੋ ਗਿਆ ਹੈ। ਤੇ ਬਾਕੀ ਅਸੀਂ ਮੰਗ ਕਰਨੇ ਹਾਂ ਸਰਕਾਰ ਨੂੰ, ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਹ ਤਾਂ ਵੇਖੋ ਜੀ ਹੁਣ ਕੀ ਉਹਨਾਂ ਨੇ ਕੀਤਾ ਹੈ, ਕੀ ਉਹਨਾਂ ਦਾ ਮਸਲਾ ਹੋਇਆ ਹੈ। ਤੇ ਇਹੀ ਤਾਂ ਅਸੀਂ ਪੁੱਛਣੇ ਆ ਵੀ ਉਹਨਾਂ ਦਾ ਪਾਣੀ ਵੀ ਨਹੀਂ ਪਹੁੰਚਾ, ਕੁਝ ਨਹੀਂ ਹੋਇਆ ਤੇ ਉਹਨਾਂ ਨੂੰ ਆ ਗਏ ਸਾਡੇ ਤੋਂ ਅੱਗੇ, ਤੇ ਜਿਨ੍ਹਾਂ ਦੇ ਘਰੇ ਪਾਣੀ ਰਿਹਾ ਉਹਨਾਂ ਦਾ ਨਾਂ ਹੀ ਕੱਢਤਾ ਬਾਹਰ। ਉਹਦਾ ਮੰਨ ਲਓ ਇੱਕ ਪੂਰਾ ਮਕਾਨ ਹੀ ਡਿੱਗਿਆ ਪਿਆ ਹੈ। ਅੱਜ ਵੀ ਜੇ ਕੋਈ ਮੌਕੇ ਤੇ ਆਵੇ ਤੇ ਅੱਜ ਵੀ ਅਸੀਂ ਵਿਖਾ ਸਕਨੇ ਹਾਂ। ਪੱਕਿਆਂ ਨੂੰ ਸਾਡੇ ਇੱਕ ਕਮਰੇ ਨੂੰ, ਇੱਕ ਬਰਾਂਡੇ ਨੂੰ। ਇਹ ਬਾਕੀ ਮਾਮੂਲੀ ਦਰਾੜਾਂ ਆਈਆਂ ਨੇ ਤੇ ਉਹ ਇੰਨਾ ਨਹੀਂ ਹੋਇਆ ਨੁਕਸਾਨ ਜਿੰਨਾ ਇਹਨਾਂ ਦੋ ਤਿੰਨਾਂ ਦਾ ਹੋਇਆ ਹੈ। ਮੰਗ ਸਾਡਾ ਜਿੰਨਾ ਬਣਦਾ ਮੁਆਵਜ਼ਾ ਸਰਕਾਰ ਦੇਵੇ ਸਾਨੂੰ। ਅਸੀਂ ਇਹ ਨਹੀਂ ਕਹਿੰਦੇ ਵੀ ਜਿੰਨਾ ਸਾਡਾ ਨੁਕਸਾਨ ਹੋਇਆ, ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ 5 ਲੱਖ ਦੇਣ, ਜਿੰਨਾ ਸਾਡਾ ਨੁਕਸਾਨ ਹੈ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਰੂਲਾਂ ਦੇ ਹਿਸਾਬ ਨਾਲ।
ਕਿਸੇ ਨਾਲ ਗੱਲ ਨਹੀਂ ਹੋਈ ਇਸ ਬਾਰੇ ਤੁਹਾਡੀ?
ਗੱਲ ਨਹੀਂ ਹੋਈ। ਇਹ ਤਾਂ ਸਾਨੂੰ ਹੁਣ ਜਦੋਂ ਲਿਸਟਾਂ ਆਈਆਂ ਨੇ, ਜਾਰੀ ਹੋਈਆਂ ਨੇ, ਤਾਂ ਸਾਨੂੰ ਪਤਾ ਲੱਗਾ ਵੀ ਸਾਡਾ ਤਾਂ ਨਾਂ ਹੀ ਨਹੀਂ ਆਇਆ, ਕਿ ਨੁਕਸਾਨ ਵੀ ਸਾਡਾ ਹੋਇਆ ਤੇ ਨੁਕਸਾਨ ਵੀ ਨਹੀਂ ਇਹਦਾ ਕਰਕੇ ਤੇ ਫਿਰ ਵੀ ਨਹੀਂ ਆਇਆ ਸਾਡਾ।
ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।